ਆਪਣੇ ਭਰਾ ਨੂੰ, ਮਾਮੇ ਸਾਡੇ ਨੂੰ ਰੱਖੜੀ ਬੰਨ੍ਹਣ ਜਾ ਰਹੀ। ਉਸ ਤੋਂ ਬਾਅਦ ਉਹਨਾਂ ਲਗਾ।
ਮਾਤਾ ਦਾ ਨਾਮ ਕੀ ਸੀ?
ਕ੍ਰਿਸ਼ਨ ਕੌਰ।
ਤੇ ਕਾਰਵਾਈ ਦੀ ਮੰਗ ਕਰਦੇ ਹੋ ਬੱਸ ਚਾਲਕ?
ਘਰੋਂ ਮੈਂ ਰੱਖੜੀਆਂ ਲੈ ਕੇ ਦਿੱਤੀਆਂ ਨੇ, ਸਹੀ ਸਲਾਮਤ ਸੋਹਣਾ ਸੂਟ ਨਵਾਂ ਉਹਨੇ ਪਾਇਆ ਸਵਾ ਕੇ।
ਰੱਖੜੀ ਤੇ ਹੀ ਇਸ ਪਰਿਵਾਰ ਦੇ ਨਾਲ ਮਾੜਾ ਹਾਦਸਾ ਹੋ ਗਿਆ, ਜਦੋਂ ਇੱਕ ਭੈਣ ਆਪਣੇ ਭਰਾ ਨੂੰ ਰੱਖੜੀਆਂ ਬੰਨ੍ਹਣ ਦੇ ਲਈ ਨਵਾਂ ਸੂਟ ਸਵਾ ਕੇ ਅਤੇ ਮਠਾਈਆਂ ਰੱਖੜੀ ਲੈ ਕੇ ਉਸ ਦੇ ਕੋਲ ਜਾ ਰਹੀ ਸੀ। ਬੱਸ ਦੇ ਵਿੱਚ ਚੜ੍ਹ ਕੇ ਉਸਨੇ ਆਪਣੇ ਭਰਾ ਦੇ ਕੋਲ ਪਹੁੰਚ ਜਾਣਾ ਸੀ। ਪਰਿਵਾਰਕ ਮੈਂਬਰ ਉਸ ਨੂੰ ਬੱਸ ਦੇ ਵਿੱਚ ਚੜ੍ਹਾਉਣ ਦੀ ਤਿਆਰੀ ਦੇ ਵਿੱਚ ਵੀ ਸੀ, ਪਰ ਇਸ ਤੋਂ ਪਹਿਲਾਂ ਹੀ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਬੱਸ ਦੇ ਵਿੱਚ ਚੜ੍ਹਦੇ ਸਮੇਂ ਹੀ ਇਹ ਹਾਦਸਾ ਹੋ ਗਿਆ, ਜਿਸ ਦੇ ਵਿੱਚ ਉਹਨਾਂ ਦੇ ਉੱਪਰੋਂ ਦੀ ਬੱਸ ਲੰਘ ਗਈ। ਕੁਝ ਹੀ ਸਮੇਂ ਬਾਅਦ ਪਤਾ ਲੱਗਦਾ ਹੈ ਕਿ ਉਹ ਦਮ ਤੋੜ ਗਏ। ਬੇਹੱਦ ਹੀ ਮੰਦਭਾਗੀ ਅਤੇ ਮਾੜੀ ਖਬਰ ਵਾਪਰੀ ਹੈ, ਜਿੱਥੇ ਤਿਉਹਾਰ ਵਾਲੇ ਦਿਨ ਤਿਉਹਾਰ ਦੀਆਂ ਖੁਸ਼ੀਆਂ ਦੇ ਵਿਚਾਲੇ ਹੀ ਇੱਕ ਮਾਂ ਦੀ, ਇੱਕ ਭੈਣ ਦੀ ਜਾਨ ਚਲੀ ਗਈ। ਦੱਸਦੇ ਕਿ ਇਹ ਦਰਦਨਾਕ ਘਟਨਾ ਸਵੇਰੇ ਡਡਵਿੰਡੀ ਅੱਡੇ ਤੇ ਵਾਪਰੀ ਹੈ, ਜਦੋਂ ਸਰਕਾਰੀ ਬੱਸ ਤੇ ਚੜ੍ਹਨ ਲੱਗੇ ਪੈਰ ਤਿਲਕ ਗਿਆ ਅਤੇ 70 ਤੋਂ 75 ਸਾਲ ਦੀ ਇਹਨਾਂ ਦੀ ਉਮਰ ਦੱਸੀ ਜਾ ਰਹੀ ਹੈ। ਪਤਨੀ ਸਵਰਨ ਸਿੰਘ, ਨਾਮ ਕ੍ਰਿਸ਼ਨ ਕੌਰ ਹੈ, ਜਿਨ੍ਹਾਂ ਦੇ ਗੰਭੀਰ ਸੱਟਾਂ ਲੱਗਣ ਦੀ ਗੱਲ ਪਹਿਲਾਂ ਸਾਹਮਣੇ ਆਈ ਸੀ। ਬਾਅਦ ਦੇ ਵਿੱਚ ਪਤਾ ਲੱਗਿਆ ਉਹਨਾਂ ਨੇ ਦਮ ਤੋੜ ਦਿੱਤਾ ਹੈ। ਉਹ ਅੱਜ ਸਵੇਰੇ ਹੀ ਕਰੀਬ 8:30 ਵਜੇ ਬੱਸ ਅੱਡਾ ਡਡਵਿੰਡੀ ਤੋਂ ਬੱਸ ਚੜ੍ਹਨ ਲੱਗੇ ਸੀ ਕਿ ਅਚਾਨਕ ਹੀ ਪੈਰ ਤਿਲਕ ਗਿਆ, ਜਿਸ ਦੇ ਕਾਰਨ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਸੀ ਅਤੇ ਬਾਅਦ ਦੇ ਵਿੱਚ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਹਨਾਂ ਦੇ ਵੱਲੋਂ ਆਪਣੀ ਜਾਨ ਦੇ ਦਿੱਤੀ ਗਈ। ਮੌਕੇ ਤੇ ਇਕੱਤਰ ਰਾਹਗੀਰਾਂ ਦੇ ਵੱਲੋਂ ਪੁਲਿਸ ਪਾਰਟੀ ਨੂੰ ਸੂਚਿਤ ਕੀਤਾ ਗਿਆ ਸੀ, ਜਿਨ੍ਹਾਂ ਦੇ ਵੱਲੋਂ ਸੁਲਤਾਨਪੁਰ ਲੋਧੀ ਵਿਖੇ ਇਲਾਜ ਦੇ ਲਈ ਕ੍ਰਿਸ਼ਨ ਕੌਰ ਨੂੰ ਪਹੁੰਚਾਇਆ ਗਿਆ ਸੀ ਅਤੇ ਇਸੇ ਦੌਰਾਨ ਹੀ ਡਾਕਟਰਾਂ ਦੇ ਵੱਲੋਂ ਦੱਸਿਆ ਗਿਆ ਕਿ ਉਹ ਮ੍ਰਿਤਕ ਨੇ।
ਮੇਰੀ ਮੰਮੀ ਘਰੋਂ ਆਈ, ਇਹਨੇ ਰੋਟੀ ਖਾਧੀ, ਪਾਣੀ ਪੀਤਾ ਏ। ਘਰੋਂ ਮੈਂ ਰੱਖੜੀਆਂ ਲੈ ਕੇ ਦਿੱਤੀਆਂ ਨੇ, ਸਹੀ ਸਲਾਮਤ ਸੋਹਣਾ ਸੂਟ ਨਵਾਂ ਉਹਨੇ ਪਾਇਆ ਸਵਾ ਕੇ। ਤੇ ਫਿਰ ਪੋਤਰੇ ਨੂੰ ਕਹਿਣ ਲੱਗੀ, ਸਾਨੂੰ ਡਡਵਿੰਡੀ ਛੱਡ ਆਓ। ਹੁਣ ਡਡਵਿੰਡੀ ਮੇਰਾ ਭਤੀਜਾ ਲਾਹ ਗਿਆ ਏ। ਬਾਅਦ ਚ ਡਡਵਿੰਡੀਓਂ ਆ ਇਹ ਲਾਹ ਕੇ ਆ ਗਿਆ ਤੇ ਕਿੰਨੇ ਮਿੰਟ ਪਏ ਨੇ?
10 ਮਿੰਟ ਹੋਏ।
10 ਮਿੰਟ ਹੋਏ ਨੇ ਅਜੇ ਛੱਡੀ ਨੂੰ। ਤੇ ਮਗਰੋਂ ਫੋਨ ਸਾਨੂੰ ਆ ਗਿਆ ਵੀ ਏਦਾਂ ਲੱਤ ਟੁੱਟ ਗਈ ਹੈ। ਫਿਰ ਅਸੀਂ ਉੱਥੋਂ ਹੀ ਭੱਜੇ ਆਂ, ਫੁੱਫੀ ਭਤੀਜਾ ਮੋਟਰਸਾਈਕਲ ਤੇ ਆਉਂਦਿਆਂ ਨੂੰ ਦੁਨੀਆ ਖੜੀ ਸੀ, ਉਹਨਾਂ ਬਿਠਾਇਆ ਸੀ, ਸਿਰਫ ਉਹਨਾਂ ਕੁਰਸੀ ਜਿਹੀ ਤੇ ਬਿਠਾਇਆ ਸੀ, ਉੱਦਾਂ ਹੀ ਬੈਠੀ ਸੀ। ਤੇ ਹਾਦਸਾ ਜਾਣੀ ਕਿ ਰੱਛ ਸੀ ਬਹੁਤ ਜ਼ਿਆਦਾ, ਉਹਨੇ ਮੈਨੂੰ ਮਾੜਾ ਦੱਸਿਆ, ਕਹਿੰਦੀ ਰੱਛ ਸੀ ਜ਼ਿਆਦਾ।
ਹਾਦਸਾ ਕਿੱਦਾਂ ਵਾਪਰਿਆ?
ਮੈਂ ਕਿਹਾ ਕਿੱਦਾਂ ਬੀਬੀ ਤੇਰੇ ਤੇ ਕਿੱਦਾਂ ਚੜ੍ਹ ਗਈ ਬੱਸ? ਕਹਿੰਦੀ ਰੱਛ ਸੀ, ਰੱਛ ਚੜ੍ਹਿਆ ਨਹੀਂ ਗਿਆ, ਦੁਨੀਆ ਭੱਜ ਕੇ ਚੜ੍ਹ ਗਈ ਹੋਣੀ, ਤੇ ਕੀ ਪਤਾ ਕੋਈ ਵੱਜ ਗਿਆ ਹੋਣਾ ਉਹਦੇ ਵਿੱਚ ਨਾਲ, ਉਹਦੇ ਕੋਲ ਚੜ੍ਹਿਆ ਨਹੀਂ, ਉਹ ਥੱਲੇ ਨੀਚੇ ਡਿੱਗ ਪਈ। ਤੇ ਉਹਦੀ ਜਦੋਂ ਡਿੱਗ ਪਈ ਤੇ ਉਹਦੀ ਨਾਲ ਹੀ ਉੱਤੇ ਟਾਇਰ ਬੱਸ ਚੜ੍ਹ ਗਈ ਆ। ਨਾਲ ਹੀ ਚਾਹੇ ਏਦਾਂ ਲੱਤ ਲੰਮੀ ਰਹਿ ਗਈ ਹੋਣੀ ਤੇ ਏਦਾਂ ਡਿੱਗ ਪਈ ਹੋਣੀ ਤੇ ਬੱਸ ਦੇ ਥੱਲੇ ਲੱਤ ਹੋਣੀ ਤੇ ਉੱਤੋਂ ਟਾਇਰ ਚੜ੍ਹ ਗਿਆ। ਉਹਨਾਂ ਇਹ ਥੱਲੇ ਨਹੀਂ ਵੇਖਿਆ, ਇੱਕ ਜੀ ਰਹਿੰਦਾ ਵੀ, ਇਹ ਵੀ ਨਹੀਂ ਉਹਨਾਂ ਧਿਆਨ ਮਾਰਿਆ ਬੱਸ ਵਾਲਿਆਂ। ਇਹ ਤਾਂ ਦੇਖ ਹੀ ਸਕਦੇ ਸਨ, ਇੱਕ ਹੋਰ ਸਾਡਾ ਰਹਿੰਦਾ ਵੀ ਅਸੀਂ ਉਹਨੂੰ ਵੀ ਚੜ੍ਹਾ ਲਈਏ। ਨਾ, ਉਹਨਾਂ ਉਹਨੂੰ ਨਹੀਂ ਚੜ੍ਹਾਇਆ, ਉਹ ਉੱਤੇ ਬੱਸ ਚੜ੍ਹਾ ਦਿੱਤੀ। ਏਡੇ ਅੰਨ੍ਹੇ ਨੇ ਸਰਕਾਰੀਆਂ ਵਾਲੇ, ਸਰਕਾਰੀ ਬੱਸ ਇਸੇ ਕਾਰਨ ਵੀ ਚੜ੍ਹਾ ਕੇ ਉੱਤੇ।
ਦੁਨੀਆਦਾਰੂ ਨੂੰ ਮਾਰਨ ਵਾਸਤੇ ਸਰਕਾਰੀ ਬੱਸਾਂ ਰੱਖੀਆਂ।
ਮੁੜ ਕੇ ਚਲ ਗਿਆ ਉਥੋਂ ਡਰਾਈਵਰ?
ਨਾ, ਹਾਂਜੀ, ਪਹਿਲਾਂ ਉੱਥੇ ਸੀ, ਬਾਅਦ ਚ ਹੁਣ ਚਲੇ ਗਏ।
ਹਾਂਜੀ ਹਾਂਜੀ, ਮੌਕੇ ਤੇ ਚਲੇ ਗਏ, ਮੌਕੇ ਤੇ ਹੀ ਚਲੇ ਗਏ ਜੀ।
ਚਲ ਗਏ ਜੀ।
ਲਾਇਸੈਂਸ ਕੋਈ ਲਾਇਸੈਂਸ
ਬਾਅਦ
ਤੇ ਜਿਹੜੇ ਮਾਤਾ ਸੀ, ਉਹ ਕਿੱਥੇ ਜਾ ਰਹੇ ਸੀ?
ਨਹੀਂ ਸੀ।
ਮਾਤਾ ਜਾ ਰਹੇ ਸੀ ਬੂਟਾ ਸੁਭਾਨਪੁਰ ਲਾਗੇ ਬੂਟਾ ਜਾ ਰਹੇ ਸੀ ਰੱਖੜੀ ਬੰਨਣ ਆਪਣੇ ਭਰਾ ਨੂੰ, ਮਾਮੇ ਸਾਡੇ ਨੂੰ ਰੱਖੜੀ ਬੰਨਣ ਜਾ ਰਹੇ ਸੀ।
ਬੂਟਾਂ ਪਿੰਡ।
ਉਸ ਤੋਂ ਬਾਅਦ ਉਹਨਾਂ ਨੂੰ ਗਾ
ਮਾਤਾ ਦਾ ਨਾਮ ਕੀ ਸੀ ਜੀ?
ਕ੍ਰਿਸ਼ਨ ਕੌਰ।
ਕੋਈ ਕਾਰਵਾਈ ਦੀ ਮੰਗ ਕਰਦੇ ਹੋ ਬੱਸ ਚਾਲਕ ਦੇ ਖਿਲਾਫ?
ਹਾਂਜੀ,
ਹਾਂਜੀ ਹਾਂਜੀ, ਕਰਦੇ ਆ ਮੰਗ, ਕਾਰਵਾਈ ਮੰਗ ਕਰਦੇ ਆ। ਤੇ ਜਿਹੜਾ ਡਰਾਈਵਰ ਸੀ, ਜਿਹੜਾ ਕੰਡਕਟਰ ਸੀ,
ਮੇਰੀ ਮੰਮੀ ਚੰਗੀ ਭਲੀ, ਉਹਨਾਂ ਮਾਰੀ, ਉਹਨੂੰ ਕਿਹੜਾ ਕੁ ਦੁੱਖ ਸੀ? ਜਾਂ ਉਹ ਬਿਮਾਰ ਸੀ, ਉਹ ਬਿਮਾਰ ਹੋਈ ਬੱਸ ਤੇ ਚੜਨ ਲੱਗੀ, ਠੀਕ ਠਾਕ ਘਰੋਂ ਆਈ ਸਹੀ ਸਲਾਮਤ।
ਉਹਦਾ
ਉਹਨਾਂ ਇਹ ਨਹੀਂ ਵੇਖਿਆ ਇੱਕ ਹੋਰ ਵੀ ਰਹਿੰਦਾ ਏ, ਉਹਨੂੰ ਵੀ ਚੜਾ ਲਈਏ, ਬਜ਼ੁਰਗ ਵੀ ਪਿੱਛੇ ਖੜਾ ਏ, ਉਹਨੂੰ ਵੀ ਚੜਾ ਲਈਏ। ਉਹਨਾਂ ਇਹ ਨਹੀਂ ਬੱਸ ਵਾਲਿਆਂ ਦੇਖਾ, ਉਹਨਾਂ ਦੀ ਗਲਤੀ ਏ, ਇਸ ਕਾਰਨ ਅਸੀਂ ਗਲਤੀ ਕਹਿੰਦੇ ਹਾਂ ਉਹਨਾਂ ਦੀ।
ਨਾ ਡਰਾਈਵਰ ਦਾ ਲਾਇਸੈਂਸ, ਨਾ ਕੋਈ
ਨਾ ਡਰਾਈਵਰ ਦਾ ਲਾਇਸੈਂਸ ਨਾ ਕੁਛ।
ਉਹਨਾਂ ਇਹ ਨਹੀਂ, ਉਹਨਾਂ ਨੂੰ ਚਾਹੀਦਾ ਵੀ ਬਜ਼ੁਰਗ ਏ, ਅਸੀਂ ਆਪ ਫੜ ਕੇ ਉਹਨੂੰ ਚੜਵਾਈਏ। ਅਗਲੇ ਕੰਡਕਟਰ ਇਦਾਂ ਇਦਾਂ ਦੇ ਪਏ ਨੇ, ਅਗਲੇ ਫੜ ਕੇ ਜਿਹੜੇ ਬਜ਼ੁਰਗ ਜੀ ਹੁੰਦੇ ਨੇ ਉਹ ਫੜ ਕੇ ਉਹਨੂੰ ਅਗਲੇ ਕੰਡਕਟਰ ਚਾੜਦੇ ਨੇ ਬੱਸ ਤੇ। ਅਗਲੇ ਕਹਿੰਦੇ ਕੁੜੀਆਂ ਮੁੰਡੇ ਚੜ੍ਹ ਜਾਣ, ਜਿਹੜਾ ਬਜ਼ੁਰਗ ਜੀ ਉਹਨੂੰ ਤਾਂ ਫੜ ਕੇ ਆਪ ਚੜਾਈਦਾ। ਅਗਲੇ ਸੇਵਾ ਦੁਨੀਆ ਕਰਦੀ ਇੰਨੀ।
ਮੰਗ ਕਰਦੇ ਆ ਸਾਡੇ ਕਾਰਵਾਈ।
ਅਸੀਂ ਮੰਗ ਕਰਦੇ ਹਾਂ ਕਾਰਵਾਈ ਦੀ ਬੱਸ ਡਰਾਈਵਰ ਖਿਲਾਫ।
ਹਾਂਜੀ, ਡਰਾਈਵਰ ਖਿਲਾਫ ਜਿਹਨੇ ਚੜਵਾਇਆ ਨਹੀਂ, ਦਵਾ ਦਾ ਬੱਸ ਚਲਾਈ, ਡਰਾਈਵਰ ਦਾ ਹੀ ਕਸੂਰ ਏ।
ਉਹ ਕਹਿੰਦੇ ਸਾਨੂੰ ਟੂਰ ਹੁਸ਼ਿਆਰਪੁਰ ਚਲ ਗਿਆ ਟੂਰ ਤੇ।
ਉਹਨੇ ਬੱਸ ਛੇਤੀ ਨਾਲ ਚਲਾ ਲਈ, ਉਹਨੇ ਦੇਖਿਆ ਨਹੀਂ ਇੱਕ ਬਜ਼ੁਰਗ ਵਿਚਾਰਾ ਚੜਨ ਵਾਲਾ ਉਹ ਨੀਚੇ ਥੱਲੇ ਡਿੱਗਾ ਪਿਆ। ਹਾਂਜੀ, ਉਹਨਾਂ।
ਰਹਿਣ ਵਾਲੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸਰਜੀਤ ਸਿੰਘ ਆ ਜੀ, ਮੈਂ ਪਿੰਡ ਸੇਚਾਂ ਦਾ ਵਾਸੀ ਆ ਜੀ। ਤੇ ਉਹ ਮੇਰੀ ਨਾਨੀ ਜੀ ਲੱਗਦੇ ਆ ਕ੍ਰਿਸ਼ਨ ਕੌਰ, ਤੇ ਉਹਨਾਂ ਦਾ ਮੈਂ ਦੋਹਤਾ ਲੱਗਦਾ ਜੀ। ਤੇ ਉਹ ਨਾ ਆਪਣੇ ਰੱਖੜੀਆਂ ਬੰਨ੍ਹਣ ਜਾ ਰਹੇ ਸੀ ਮਾਮਿਆਂ ਦੇ, ਤੇ ਡਡਵਿੰਡੀ ਅੱਡੇ ਦੇ ਜੀ, ਮਤਲਬ ਬੱਸ PRTC ਆਈ ਸੀ, ਉਹਦੇ ਚੜ੍ਹਨ ਲੱਗੇ ਸੀ ਤੇ ਆਪਣੇ ਵਾਹਵਾ ਸਾਰੀ ਸਵਾਰੀ ਸੀ ਭਰੀ ਸੀ, ਤੇ ਮਾਤਾ ਉਹਦਾ ਵੈਸੇ ਬਜ਼ੁਰਗ ਸੀ, ਤੇ ਜਾਣ ਲੱਗੇ ਤੇ ਉਹਨਾਂ ਦਾ ਹੱਥ ਥਿੜਕ ਗਿਆ, ਉਹ ਥੱਲੇ ਡਿੱਗ ਪਏ ਤੇ ਬੱਸ ਨਾ ਉੱਤੋਂ ਲੰਘ ਗਈ ਜੀ, ਫਿਸਲ ਗਈ, ਲੱਤ ਸਾਰੀ ਫਿਸਲ ਗਈ ਜੀ। ਤੇ ਉਹਨਾਂ ਨੂੰ ਆਪਾਂ ਕਾਰਵਾਈ ਕੀਤੀ ਤੇ ਮੈਂ ਮੌਕੇ ਤੇ ਪਹੁੰਚ ਗਿਆ ਤੇ ਰੋਕ ਲਈ ਬੱਸ। ਤੇ ਡਰਾਈਵਰ ਕੰਡਕਟਰ ਨੂੰ ਮੈਂ ਪੁੱਛਿਆ ਤੁਹਾਡਾ ਲਾਇਸੈਂਸ ਕਿੱਥੇ ਆ? ਉਹ ਕਹਿੰਦੇ ਕੋਈ ਨਹੀਂ ਸਾਡੇ ਕੋਲ ਲਾਇਸੈਂਸ ਨਾ ਕੋਈ। ਉਹਨਾਂ ਦੀਆਂ ਮੈਂ ਵੈਸੇ ਫੋਟੋਆਂ ਖਿੱਚ ਲਈਆਂ, ਬੱਸ ਦੀ ਵੀ ਫੋਟੋ ਖਿੱਚ ਲਈ, ਵੀਡੀਓ ਵੀ ਬਣਾ ਲਈ ਆ। ਤੇ ਹੁਣ ਨਾ ਉੱਥੇ ਮੈਂ ਸੁਲਤਾਨਪੁਰ ਲੋਧੀ ਬੱਸ ਅੱਡੇ ਤੇ ਗਿਆ ਵਾ ਤੇ ਉਹਨਾਂ ਨੇ ਮੈਂ ਕਿਹਾ ਵਾ ਤੇ ਉਹਨਾਂ ਨੂੰ ਮੈਂ ਫੋਟੋ ਦਿਖਾ ਲਈ ਤੇ ਮੈਂ ਦਿਖਾ ਲਈ PRTC ਬੱਸ ਦਾ ਨੰਬਰ ਦੱਸਿਆ। ਉਹ ਕਹਿੰਦੇ ਸਾਨੂੰ ਇਹ ਮੁੰਡਿਆਂ ਦਾ ਨੰਬਰ ਮੈਂ ਮੰਗਿਆ, ਉਹ ਕਹਿੰਦੇ ਨੰਬਰ ਸਾਡੇ ਕੋਲ ਹੈ ਹੀ ਨਹੀਂ ਹੈਗਾ। ਤੇ ਮੈਂ ਕਿਹਾ ਫਿਰ ਇਹ ਆਪਣੇ ਆਧਾਰ ਕਾਰਡ ਵਾਲੀ PRTC ਫਿਰ ਕਰੋ ਸਰਕਾਰੀ ਚਲਾਈ ਤੁਸੀਂ, ਜਦੋਂ ਫਿਰ ਆਪਣੀ ਦੇਖਭਾਲ ਨਹੀਂ ਕਿਸੇ ਬਜ਼ੁਰਗ ਦੀ ਕਰਨੀ ਹੈਗੀ। ਮੈਂ ਕਿਹਾ ਆਪਣੇ ਪ੍ਰਾਈਵੇਟ ਬੱਸਾਂ ਚਾਲੂ ਕਰੋ। ਤੇ ਉਹ ਮੇਰਾ ਵੀਰ ਇੱਕ ਸੀ, ਇੱਕ ਹੋਰ ਸੀ, ਉਹ ਸਗੋਂ ਮੇਰੇ ਨਾਲ ਉੱਥੇ ਬਹਿਸਾਂ ਲੱਗ ਪਿਆ ਸੀ।
ਬੱਸ ਦਾ ਨੰਬਰ ਕੀ ਸੀ?
ਇਹ PB09AF 3601 number ਆ, PRTC ਬੱਸ ਆ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ ਹਾਂਜੀ, ਕਾਰਵਾਈ ਦੀ ਮੰਗ ਕਰਦੇ ਆ, ਜੋ ਵੀ ਸਾਡੀ ਕਾਰਵਾਈ ਉਹਨਾਂ ਨੂੰ ਬੰਦ ਕੀਤੀ ਜਾਵੇ ਜੀ। ਅਸੀਂ ਇਹੋ ਹੀ ਰਿਕਵੈਸਟ ਕਰਦੇ ਹਾਂ ਜੀ। ਧੰਨਵਾਦ।
ਸਾਡੇ ਕੋਲ ਥੋੜੀ ਦੇਰ ਪਹਿਲਾਂ ਇੱਕ ਕੇਸ ਆਇਆ ਸੀਗਾ, ਡਡਵਿੰਡੀ ਬੱਸ ਸਟੈਂਡ ਤੇ ਇਹਦਾ ਐਕਸੀਡੈਂਟ ਹੋਇਆ। ਰਿਸ਼ਤੇਦਾਰਾਂ ਦੇ ਮੁਤਾਬਕ ਇਹ ਬੱਸ ਤੇ ਚੜਨ ਲੱਗੇ ਦਾ ਐਕਸੀਡੈਂਟ ਹੋਇਆ। ਇਹਦਾ ਨਾ ਪੇਸ਼ੈਂਟ ਦਾ ਨਾਮ ਕ੍ਰਿਸ਼ਨ ਕੌਰ, ਵਾਈਫ ਆਫ ਸਵਰਨ ਸਿੰਘ ਸੀਗਾ। 80 ਕੁ ਸਾਲ ਇਹਦੀ ਉਮਰ ਹੈ, ਮੋਠਾਵਾਲ ਦੀ ਰਹਿਣ ਵਾਲੀ ਹੈ। ਇਹਦੀ ਲੱਤ ਦੇ ਵਿੱਚ ਕਾਫੀ ਓਪਨ ਫ੍ਰੈਕਚਰ ਸੀਗਾ, ਕਾਫੀ ਐਕਸੈਸਿਵ ਬਲੀਡਿੰਗ ਹੋ ਚੁੱਕੀ ਸੀ। ਜਦੋਂ ਸਾਡੇ ਕੋਲ ਆਈ ਹੈ, ਅਸੀਂ ਟ੍ਰੀਟਮੈਂਟ ਦੇਣਾ ਸ਼ੁਰੂ ਕੀਤਾ ਤਾਂ ਡਿਊਰਿੰਗ ਟ੍ਰੀਟਮੈਂਟ ਹੀ ਪੇਸ਼ੈਂਟ ਐਕਸਪਾਇਰ ਹੋ ਗਿਆ।
ਹੁਣ ਕੀ ਕਾਰਵਾਈ ਹੋ ਰਹੀ ਹੈ?
ਇਹਦੀ ਜੋ ਇਨਫੋਰਮੇਸ਼ਨ ਸੀਗੀ, ਅਸੀਂ ਪੁਲਿਸ ਸਟੇਸ਼ਨ ਭੇਜ ਦਿੱਤੀ ਹੈ ਅਗਲੇਰੀ ਕਾਰਵਾਈ ਵਾਸਤੇ। ਬਾਕੀ ਜਿਸ ਤਰ੍ਹਾਂ ਵੀ ਐਪਲੀਕੇਸ਼ਨ ਆਉਂਦੀ ਹੈ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਐਕਸੀਡੈਂਟ ਦਾ ਮਾਮਲਾ ਹੈ, ਕੀ ਇਹ ਪੂਰਾ ਮਾਮਲਾ?
ਇਸ ਤਰ੍ਹਾਂ ਜੀ, ਮੈਂ ਏਐਸਆਈ ਬਖਸ਼ੀਸ਼ ਸਿੰਘ, ਥਾਣਾ ਸੁਲਤਾਨਪੁਰ ਲੋਧੀ। ਸਾਨੂੰ ਪਤਾ ਲੱਗਿਆ ਕਿ ਇੱਕ ਐਕਸੀਡੈਂਟ ਜਿਹੜਾ ਵਾ ਡਡਵਿੰਡੀ ਦੇ ਲਾਗੇ ਹੋਇਆ ਬਜ਼ੁਰਗ ਔਰਤ ਦਾ, ਜਿਹਦੀ ਉਮਰ ਕਰੀਬ ਜਿਹੜੀ ਹੈਗੀ ਆ 80 ਕੁ ਸਾਲ ਆ। ਇਹਦਾ ਨਾਮ ਕਿਸ਼ਨ ਕੌਰ, ਪਤਨੀ ਸਵਰਨ ਸਿੰਘ, ਵਾਸੀ ਮੋਠਾਂ ਵਾਲਾ, ਜਿਹਦਾ ਬੱਸ ਤੇ ਚੜਨ ਲੱਗਿਆ ਹੱਥ ਤਿਲਕ ਗਿਆ ਤੇ ਜਿਹਦੀ ਮੌਤ ਹੋ ਗਈ, ਜਿਹਨੂੰ ਸਿਵਲ ਹਸਪਤਾਲ ਲਿਜਾਇਆ ਗਿਆ ਤੇ ਜਦੋਂ ਉਹਦੇ ਘਰ ਦੇ ਕੋਈ ਵੀ ਆ ਕੇ ਸਟੇਟਮੈਂਟ ਦੇਣਗੇ, ਅਗਲੀ ਕਾਰਵਾਈ ਜਿਹੜੀ ਆ ਅਮਲ 'ਚ ਲਿਆਂਦੀ ਜਾਊ।
ਤੇ ਫਿਰ ਪੋਤਰੇ ਨੂੰ ਕਹਿਣ ਲੱਗੀ, ਸਾਨੂੰ ਡਡਵਿੰਡੀ ਛੱਡ ਆਓ। ਹੁਣ ਡਡਵਿੰਡੀ ਮੇਰਾ ਭਤੀਜਾ ਲਾ ਗਿਆ ਏ। ਬਾਅਦ ਚ ਡਡਵਿੰਡੀਓਂ ਆ ਇਹ ਲਾ ਕੇ ਆ ਗਿਆ ਤੇ ਕਿੰਨੇ ਮਿੰਟ ਪਏ ਨੇ?
10 ਮਿੰਟ ਹੋਏ, ਫੋਨ ਆ ਗਿਆ ਮੈਨੂੰ।
10 ਮਿੰਟ ਹੋਏ ਨੇ ਅਜੇ ਛੱਡੀ ਨੂੰ, ਤੇ ਮਗਰੋਂ ਫੋਨ ਸਾਨੂੰ ਆ ਗਿਆ ਵੀ ਇਦਾਂ ਲੱਤ ਟੁੱਟ ਗਈ ਹੈ। ਫਿਰ ਅਸੀਂ ਉੱਥੋਂ ਹੀ ਭੱਜਿਆ, ਫੁੱਫੀ ਭਤੀਜਾ ਮੋਟਰਸਾਈਕਲ ਤੇ ਆਉਂਦਿਆਂ ਨੂੰ ਦੁਨੀਆ ਖੜੀ ਸੀ, ਉਹਨਾਂ ਬਿਠਾਇਆ ਸੀ, ਸਿਰਫ ਉਹਨਾਂ ਕੁਰਸੀ ਜਿਹੀ ਤੇ ਬਿਠਾਇਆ ਸੀ, ਉੱਦਾਂ ਹੀ ਬੈਠੀ ਸੀ। ਤੇ ਹਾਦਸਾ ਜਾਣੀ ਕਿ ਰੱਛ ਸੀ ਬਹੁਤ ਜ਼ਿਆਦਾ, ਉਹਨੇ ਮੈਨੂੰ ਮਾੜਾ ਦੱਸਿਆ, ਕਹਿੰਦੀ ਰੱਛ ਸੀ ਜ਼ਿਆਦਾ।
ਇਹ ਹਾਦਸਾ ਕਿੱਦਾਂ ਵਾਪਰਿਆ?
ਮੈਂ ਕਿਹਾ ਕਿੱਦਾਂ ਬੀਬੀ ਤੇਰੇ ਵੀ ਕਿੱਦਾਂ ਚੜ ਗਈ ਬੱਸ? ਕਹਿੰਦੀ ਰੱਛ ਸੀ, ਰੱਛ ਚੜਿਆ ਨਹੀਂ ਗਿਆ, ਦੁਨੀਆ ਭੱਜ ਕੇ ਚੜ ਗਈ ਹੋਣੀ, ਤੋ ਕੀ ਪਤਾ ਕੋਈ ਵੱਜ ਗਿਆ ਹੋਣਾ ਉਹਦੇ ਵਿੱਚ ਨਾਲ।
ਇਹਨਾਂ ਕੋਲ ਚੜਿਆ ਨਹੀਂ ਗਿਆ,
ਉਹਦੇ ਕੋਲ ਚੜਿਆ ਨਹੀਂ, ਉਹ ਥੱਲੇ ਨੀਚੇ ਡਿੱਗ ਪਈ ਤੇ ਉਹਦੀ ਜਦੋਂ ਡਿੱਗ ਪਈ ਤੇ ਉਹਦੀ ਨਾਲ ਹੀ ਉੱਤੇ ਟਾਇਰ ਬੱਸ ਚੜ ਗਈ ਆ ਨਾਲ ਹੀ।
ਟਾਇਰ ਚੜ ਗਿਆ।